ਕੁੱਤੇ ਵੀ ਪਾਰ ਹੋ ਜਾਂਦੇ ਨੇ ਦਰਿਆਵਾਂ ਤੋਂ, ਗਊਆਂ ਪਾਰ ਹੋ ਜਾਂਦੀਆਂ, ਘੋੜੇ ਪਾਰ ਹੋ ਜਾਂਦੇ ਨੇ, ਮੱਝਾਂ ਪਾਰ ਹੋ ਜਾਂਦੀਆਂ ਨੇ। ਕੇਰਲਾ ਦੇ 60 ਫੁੱਟ ਗਹਿਰੇ ਪਾਣੀ ਦੇ ਵਿੱਚ ਮੈਂ ਹਾਥੀ ਨੂੰ ਇਸ਼ਨਾਨ ਕਰਦਿਆਂ ਦੇਖਿਆ। ਖੂਬ ਗੋਤੇ ਉਸਨੇ ਲਾਏ, ਇਸ਼ਨਾਨ ਕਰਕੇ ਬਾਹਰ ਆ ਗਏ। ਇਤਨੀ ਗਹਿਰੀ ਝੀਲ ਦੇ ਵਿੱਚ ਹਾਥੀ ਵੀ ਤੈਰਦੇ ਨੇ, ਪਹਾੜ ਜੈਸਾ ਸਰੀਰ ਉਸਦੇ ਕੋਲ ਤੈਰਦਾ ਹੈ। ਮੱਝਾਂ ਤੈਰਦੀਆਂ ਨੇ, ਗਊਆਂ ਤੈਰਦੀਆਂ ਨੇ, ਕੁੱਤੇ ਤੈਰਦੇ ਨੇ, ਬੰਦੇ ਡੁੱਬਦੇ ਨੇ, ਮਨੁੱਖ ਡੁੱਬਦੇ ਨੇ। ਕਿਆ ਪਾਣੀ ਦਾ ਮਨੁੱਖਾਂ ਨਾਲ ਵੈਰ ਹੈ? ਮੱਝਾਂ ਨਾਲ ਪਿਆਰ ਹੈ, ਕੁੱਤਿਆਂ ਨਾਲ ਪਿਆਰ ਹੈ, ਹਾਥੀਆਂ ਨਾਲ ਪਿਆਰ ਹੈ? ਉਹ ਤੇ ਤੈਰਦੇ ਨੇ, ਉਹ ਨਹੀਂ ਡੁੱਬਦੇ। ਨਾ ਹਾਥੀ ਡੁੱਬਦਾ, ਨਾ ਘੋੜਾ ਡੁੱਬਦਾ। ਸਿਕੰਦਰ ਦੀ ਬਹੁਤ ਸਾਰੀ ਫੌਜ ਦਰਿਆ ਸਿੰਧ ਤੋਂ ਪਾਰ ਹੋਈ ਸੀ ਘੋੜਿਆਂ ਤੇ ਸਵਾਰ ਹੋ ਕੇ। ਮੱਝਾਂ ਨਹੀਂ ਡੁੱਬਦੀਆਂ, ਕੁੱਤੇ ਨਹੀਂ ਡੁੱਬਦੇ, ਹਾਥੀ ਨਹੀਂ ਡੁੱਬਦੇ, ਜੰਗਲੀ ਜਾਨਵਰ ਵੀ ਤੈਰਦੇ ਨੇ, ਸਿਰਫ ਮਨੁੱਖ ਡੁੱਬਦਾ ਹੈ। ਕਿਆ ਪਾਣੀ ਦਾ ਮਨੁੱਖ ਨਾਲ ਵੈਰ ਹੈ? ਕਤਈ ਨਹੀਂ ਹੈ। ਮਨੁੱਖ ਵੀ ਜੀਵਦਾ ਜਾਗਦਾ ਡੁੱਬਦਾ, ਲਾਸ਼ਾਂ ਤੇ ਤੈਰਦੀਆਂ ਨੇ, ਮੁਰਦੇ ਤੇ ਤੈਰਦੇ ਨੇ। ਸ਼ਾਇਦ ਆਪ ਨੂੰ ਪਤਾ ਹੋਵੇ, ਬਨਾਰਸ ਦੇ ਵਿੱਚ, ਪ੍ਰਯਾਗਰਾਜ ਦੇ ਵਿੱਚ ਕੋਈ ਹਿੰਦੂ ਸੰਤ ਅਗਰ ਚਲਾਣਾ ਕਰ ਜਾਏ, ਉਹਦਾ ਦਾਹ ਸੰਸਕਾਰ ਨਹੀਂ ਕਰਦੇ, ਜਲ ਪ੍ਰਵਾਹ ਕਰਦੇ ਨੇ। ਉਹਨੂੰ ਅਗਨ ਭੇਟ ਨਹੀਂ ਕਰਦੇ, ਪਾਣੀ ਦੀ ਭੇਟ ਕਰਦੇ ਨੇ। ਫਿਰ ਉਹਦੇ ਨਾਲ ਪੱਥਰ ਬਣਦੇ ਨੇ ਵਜ਼ਨੀ। ਕਿਉਂ? ਲਾਸ਼ਾਂ ਤੈਰਨ ਲੱਗ ਪੈਂਦੀਆਂ, ਲਾਸ਼ਾਂ ਉੱਪਰ ਆ ਜਾਂਦੀਆਂ। ਹੱਦ ਹੋ ਗਈ, ਜ਼ਿੰਦਾ ਮਨੁੱਖ ਡੁੱਬਦਾ ਹੈ, ਮੁਰਦੇ ਤੈਰਦੇ ਨੇ। ਕਿਆ ਜੀਵਦੇ ਜਾਗਦੇ ਮਨੁੱਖ ਨਾਲ ਪਾਣੀ ਦਾ ਵੈਰ ਹੈ? ਕਤਈ ਨਹੀਂ। ਹਾਲਾਂਕਿ ਮੁਰਦਾ ਭਾਰਾ ਹੋ ਜਾਂਦਾ, ਲਾਸ਼ ਭਾਰੀ ਹੋ ਜਾਂਦੀ ਹੈ, ਬਥੇਰਿਆਂ ਦਾ ਅਨੁਭਵ ਹੋਵੇਗਾ। ਮ੍ਰਿਤਕ ਸਰੀਰ ਭਾਰਾ ਹੋ ਜਾਂਦਾ ਹੈ, ਆਪਣੇ ਸੀਮਤ ਵਜ਼ਨ ਤੋਂ ਜ਼ਿਆਦਾ ਵਜ਼ਨੀ ਹੋ ਜਾਂਦਾ ਹੈ, ਪਰ ਤੈਰਦਾ ਹੈ, ਲਾਸ਼ਾਂ ਤੈਰਦੀਆਂ ਨੇ। ਜੀਵਦੇ ਜਾਗਦੇ ਮਨੁੱਖ ਡੁੱਬਦੇ ਨੇ, ਪਸ਼ੂ ਤੈਰਦੇ ਨੇ, ਮਨੁੱਖ ਡੁੱਬਦੇ ਨੇ, ਔਰ ਮਨੁੱਖ ਵੀ ਜਿਹੜੇ ਜ਼ਿੰਦਾ ਨੇ। ਤੋ ਸਿਆਣੇ ਕਹਿੰਦੇ ਪਾਣੀ ਦਾ ਕੋਈ ਵੈਰ ਨਹੀਂ ਹੈ, ਮਨੁੱਖ ਆਪਣਾ ਸੰਤੁਲਨ ਖੋ ਬੈਠਦਾ, ਤਵਾਜ਼ਨ ਖੋ ਬੈਠਦਾ, ਆਪਣਾ ਬੈਲੈਂਸ ਵਿਗਾੜ ਬੈਠਦਾ, ਤਾਂ ਡੁੱਬਦਾ। ਭੈ ਕਰਕੇ ਡੁੱਬ ਜਾਂਦਾ ਹੈ, ਤਵਾਜ਼ਨ ਖੋ ਬੈਠਦਾ ਤਾਂ ਡੁੱਬਦਾ ਹੈ। ਸੰਸਾਰ ਕਤਈ ਮਨੁੱਖ ਨੂੰ ਨਹੀਂ ਡੁੱਬਦਾ, ਪਰਿਵਾਰ ਨਹੀਂ ਡੁੱਬਦਾ। ਸਾਰੇ ਭਗਤ ਬੈਠੇ ਨੇ, ਪਰਿਵਾਰ ਵਾਲੇ ਸਨ, ਗ੍ਰਸਤੀ ਸਨ। ਦਸੋਂ ਗੁਰੂ ਸਾਹਿਬਾਨ ਗ੍ਰਸਤੀ ਨੇ, ਰਾਮ ਗ੍ਰਸਤੀ ਨੇ, ਕ੍ਰਿਸ਼ਨ ਗ੍ਰਸਤੀ ਨੇ।
ਸ਼ੰਕਰ ਭਾਵੇਂ ਰਹਿੰਦੇ ਜੰਗਲਾਂ 'ਚ ਨੇ, ਪਾਰਵਤੀ ਉਹਨਾਂ ਦੀ ਪਤਨੀ ਹੈ, ਗ੍ਰਸਤੀ ਨੇ, ਵਿਸ਼ਨੂੰ ਗ੍ਰਸਤੀ ਨੇ, ਮੁਹੰਮਦ ਸਾਹਿਬ ਗ੍ਰਸਤੀ ਸਨ। ਹੈਰਾਨਗੀ ਦੀ ਗੱਲ, ਸਾਰੇ ਪੈਗੰਬਰੀ ਪੁਰਸ਼ ਗ੍ਰਸਤੀ ਨੇ, ਪਰਿਵਾਰ ਵਾਲੇ ਨੇ, ਪਰਿਵਾਰ ਨਹੀਂ ਡੋਬਦਾ, ਕਾਰੋਬਾਰ ਵੀ ਨਹੀਂ ਡੋਬਦਾ। ਜਵਾਨ ਉਮਰ ਦੇ ਧੰਨ ਗੁਰੂ ਨਾਨਕ ਨੇ ਤਕੜੀ ਤੋਲੀ ਹੈ, ਬਿਰਧ ਅਵਸਥਾ 'ਚ ਹਲ ਚਲਾਇਆ ਤਾਂ ਕਿ ਲੋਕਾਂ ਨੂੰ ਦੱਸਣਾ ਕੰਮ ਧੰਦਾ ਨਹੀਂ ਛੋੜਨਾ, ਕਰਨਾ। ਕਾਰੋਬਾਰ ਨਹੀਂ ਡੋਬਦਾ, ਪਰਿਵਾਰ ਨਹੀਂ ਡੋਬਦਾ, ਪਦਾਰਥ ਨਹੀਂ ਡੋਬਦੇ। ਨਹੀਂ ਤੇ ਡੁੱਬ ਜਾਣਾ ਚਾਹੀਦਾ ਸੀ ਰਾਜਾ ਜਨਕ, ਇਹ ਤੇ ਸੋਨੇ ਦੇ ਸਿੰਘਾਸਣ ਤੇ ਬੈਠਦਾ ਸੀ। ਪਰ ਭਾਈ ਗੁਰਦਾਸ ਕਹਿੰਦੇ ਨੇ, ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਪਦਾਰਥ ਨਹੀਂ ਡੋਬਦੇ, ਧਨ ਸੰਪਦਾ ਨਹੀਂ ਡੋਬਦੀ, ਪਰਿਵਾਰ ਨਹੀਂ ਡੋਬਦਾ, ਕਾਰੋਬਾਰ ਨਹੀਂ ਡੋਬਦਾ। ਮਨੁੱਖ ਡੁੱਬ ਜਾਂਦਾ ਹੈ ਆਪਣਾ ਬੈਲੈਂਸ ਵਿਗਾੜ ਕੇ। ਤੇ ਬੈਲੈਂਸ ਕਿਉਂ ਵਿਗੜਦਾ ਹੈ? ਸੀਮਾ ਤੋਂ ਵਧਿਆ ਹੋਇਆ ਲੋਭ, ਸੀਮਾ ਤੋਂ ਵਧਿਆ ਹੋਇਆ ਹੰਕਾਰ, ਸੀਮਾ ਤੋਂ ਵਧਿਆ ਹੋਇਆ ਕਾਮ, ਇਹਦਾ ਬੈਲੈਂਸ ਵਿਗਾੜ ਦਿੰਦਾ ਹੈ, ਸੰਤੁਲਨ ਖੋ ਜਾਂਦਾ ਹੈ, ਮਨੁੱਖ ਸੰਸਾਰ ਦੇ ਡੁੱਬ ਕੇ ਰਹਿ ਜਾਂਦਾ ਹੈ। ਇਸ ਵਾਸਤੇ ਸੰਸਾਰ ਨੂੰ ਸਾਗਰ ਕਿਹਾ ਹੈ, ਇਸ ਭਵ ਸਾਗਰ ਦੇ ਡੁੱਬ ਕੇ ਰਹਿ ਜਾਂਦਾ ਹੈ। ਸੀਮਾ ਤੋਂ ਵਧਿਆ ਹੋਇਆ ਲੋਭ, ਇਹ ਮਨੁੱਖ ਪਰਾਏ ਧਨ ਬਾਰੇ ਸੋਚੇਗਾ, ਬੁਰਾ ਸੋਚੇਗਾ, ਕਿਸ ਤਰੀਕੇ ਨਾਲ ਮੈਂ ਹਥਿਆਵਾਂ, ਇਹ ਪਾਪ ਤੇ ਹੋ ਗਿਆ। ਅਗਰ ਹਥਿਆ ਲਿਆ ਤਾਂ ਅਪਰਾਧ ਹੈ, ਤੇ ਹਥਿਆਣ ਦੀ ਸੋਚਦਾ ਪਿਆ ਤਾਂ ਪਾਪ ਤੇ ਹੋ ਗਿਆ। ਬੁਰਾ ਸੋਚਣਾ ਪਾਪ ਹੈ, ਬੁਰਾ ਕਰਨਾ ਅਪਰਾਧ ਹੈ, ਬੁਰਾ ਸੋਚਣਾ ਗੁਨਾਹ ਹੈ, ਬੁਰਾ ਕਰਨਾ ਜੁਰਮ ਹੈ। ਜੁਰਮ ਸਾਰੇ ਨਹੀਂ ਕਰਦੇ, ਡਰਦੇ ਨੇ, ਕਾਨੂੰਨ ਹੈ, ਸਮਾਜ ਹੈ, ਸਮਾਜ ਦੇ ਚ ਰਹਿਣਾ ਹੈ, ਸਮਾਜ ਦੀ ਨਜ਼ਰਾਂ ਚੋਂ ਗਿਰਾਂਗੇ, ਸਮਾਜ ਕੀ ਆਖੇਗਾ ਵੀ ਇਸ ਤਰ੍ਹਾਂ ਅਪਰਾਧ ਕਰਦਾ ਹੈ, ਚੋਰ ਨਿਕਲਿਆ, ਇਹ ਯਾਰ ਨਿਕਲਿਆ, ਇਹ ਕਾਤਲ ਨਿਕਲਿਆ, ਦੁਰਾਚਾਰੀ ਨਿਕਲਿਆ, ਸਮਾਜ ਦੇ ਚ ਰਹਿਣਾ। ਫਿਰ ਕਾਨੂੰਨ ਦਾ ਡਰ, ਅਗਰ ਹੱਥ ਗਲਤ ਕਰਨ ਤੋਂ ਹੱਥਕੜੀਆਂ ਨੇ, ਪੈਰ ਗਲਤ ਪਾਸੇ ਜਾਣ ਤੋਂ ਬੇੜੀਆਂ ਨੇ। ਕਾਨੂੰਨ ਦਾ ਡਰ ਹੈ, ਸਮਾਜ ਦਾ ਡਰ ਹੈ। ਇਸ ਵਾਸਤੇ ਬੇਸ਼ਤਰ ਮਨੁੱਖ ਅਪਰਾਧ ਕਰਨਾ ਵੀ ਚਾਹਣ ਤੇ ਨਹੀਂ ਕਰ ਸਕਦੇ, ਨਹੀਂ ਕਰਦੇ। ਪਾਪ ਦੀ ਖੁੱਲ੍ਹ ਹੈ, ਬਿਲਕੁਲ ਖੁੱਲ੍ਹ ਹੈ। ਪਾਪ ਨਾ ਸਮਾਜ ਨੂੰ ਦਿਖਾਈ ਦਿੰਦਾ ਹੈ, ਨਾ ਕਾਨੂੰਨ ਨੂੰ।
ਇਸ ਵਾਸਤੇ ਪਾਪ ਇਤਨਾ ਜ਼ਿਆਦਾ ਹੈ, ਇਤਨਾ ਜ਼ਿਆਦਾ ਹੈ, ਜਿਹੜੇ ਆਂਕੜੇ ਇਕੱਠੇ ਕਰਦੇ ਨੇ ਉਹ ਇਹ ਕਹਿੰਦੇ ਨੇ 1000 ਦੇ ਵਿੱਚ ਇੱਕ ਮਨੁੱਖ ਨੂੰ ਛੋੜ ਦਿੰਦੇ ਆ, ਬਾਕੀ ਸਾਰੇ ਹੀ ਪਾਪੀ ਨੇ। ਐਸਾ ਕਿਹੜਾ ਮਨੁੱਖ ਹੈ ਜਿਹਦੇ ਅੰਦਰ ਕਦੀ ਬੁਰੇ ਖਿਆਲ ਨਹੀਂ ਆਉਂਦੇ, ਬੁਰੀ ਵਿਚਾਰ ਨਹੀਂ ਆਉਂਦੇ? ਇੱਕ ਨੂੰ ਛੋੜ ਦਿੰਦੇ, ਇੰਜ ਕਹਿੰਦੇ ਨੇ। ਅਪਰਾਧੀ ਉਹ ਕਹਿੰਦੇ ਨੇ 1000 ਦੇ ਵਿੱਚ ਕੋਈ ਇੱਕ ਅੱਧ ਮਨੁੱਖ ਹੈ, ਇੱਕ ਜੋ ਅਪਰਾਧੀ ਹੈ, ਬਾਕੀ ਆਪਣੇ ਹੱਥਾਂ ਨੂੰ ਰੋਕ ਦੇਣ ਕਿਉਂਕਿ ਹੱਥਕੜੀਆਂ ਦਾ ਡਰ ਹੈ, ਪੈਰਾਂ ਨੂੰ ਰੋਕ ਦੇਣ ਬੇੜੀਆਂ ਦਾ ਡਰ ਹੈ, ਵਿਅਰਥ ਦੇ ਕੰਮ ਨੂੰ ਰੋਕਦੇ ਨੇ, ਕਿਉਂ? ਜੇਲ੍ਹ ਹੈ, ਸਮਾਜ ਦੀ ਨਜ਼ਰਾਂ ਚੋਂ ਗਿਰਾਂਗੇ। ਅਪਰਾਧ ਕਾਨੂੰਨ ਦੀ ਪਕੜ ਵਿੱਚ ਆ ਸਕਦਾ ਹੈ, ਆਉਂਦਾ ਹੈ। ਪਾਪ Parmatma ਦੀ ਪਕੜ ਦੇ ਚ ਆਉਂਦਾ ਹੈ, Parmatma ਦੀ ਪਕੜ ਦੇ ਚ ਆਉਂਦਾ ਹੈ। ਮੈਂ ਸਿਰ ਝੁਕਾ ਰਿਹਾ ਤੇ ਗੁਰੂ ਦੀ ਕੋਈ ਗੱਲ ਮੈਨੂੰ ਕਬੂਲ ਨਹੀਂ। ਗੁਰੂ ਇਹ ਕਹਿੰਦਾ ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੁੱਧੇ ਚਾਹੇ, ਟੇਕਦਾ ਰਿਹਾ ਮੱਥਾ, ਇਹਦੇ ਨਾਲ ਕੀ ਹੋਣਾ? ਕੁਝ ਵੀ ਨਹੀਂ। ਮੇਰੀ ਗੱਲ ਤੈਨੂੰ ਕਬੂਲ ਨਹੀਂ ਤੇ ਸਿਰ ਝੁਕਾਉਂਦਾ ਪਿਆ, ਇਹ ਤੇ ਪਖੰਡ ਹੈ। ਇੱਥੋਂ ਹੀ ਪਖੰਡ ਦਾ ਜਨਮ ਹੁੰਦਾ ਹੈ। ਪਖੰਡ ਕਿਸ ਨੂੰ ਕਹਿੰਦੇ ਨੇ? ਦਿਖਾਈ ਕੁਝ ਹੋਰ ਦੇਵੇ ਤੇ ਹੈ ਕੁਝ ਹੋਰ, ਇਸ ਨੂੰ ਪਖੰਡ ਕਹਿੰਦੇ। ਕੀਰਤਨ ਕਰ ਰਿਹਾ, ਹਿਰਦੇ 'ਚ ਕਪਟ ਹੈ। ਤੋ ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰਨੀ, ਹਰ ਹਰ ਬੀਜੇ RAM ਰਾਜੇ ਜਿਨਾ ਅੰਤਰ ਕਪਟ ਵਿਕਾਰ ਹੈ। ਸੇਵਾ ਕਰ ਰਿਹਾ ਹੈ, ਅੰਦਰ ਬੁਰੀ ਸੋਚਣੀ ਚੱਲ ਰਹੀ ਹੈ। ਤੋ ਮਨ ਮੈਲੇ ਸਭ ਕਿਛ ਮੈਲਾ, ਇਹ ਦਾਨ ਮੈਲਾ, ਇਹ ਗਿਆਨ ਮੈਲਾ, ਇਹ ਸਭ ਕੁਝ ਮੈਲਾ। ਇਸ ਮਨੁੱਖ ਦੇ ਤੀਰਥਾਂ ਦਾ ਰਟਨ, ਪਾਠ ਪੂਜਾ ਸਭ ਮੈਲਾ। ਧਰਮ ਇਹ ਕਹਿੰਦਾ ਮਨ ਨੂੰ ਸ਼ੁੱਧ ਕਰ, ਤੇ ਮਨ ਕਦੋਂ ਸ਼ੁੱਧ ਹੁੰਦਾ ਹੈ? ਜਦ ਵਿਚਾਰ ਪਵਿੱਤਰ ਹੋ ਜਾਣ, ਸੋਚਣੀ ਪਵਿੱਤਰ ਹੋ ਜਾਏ, ਯਾਦਾਂ ਪਵਿੱਤਰ ਹੋ ਜਾਣ, ਮਨ ਨਿਰਮਲ ਹੋ ਜਾਂਦਾ ਹੈ। ਜਦ ਮਨ ਨਿਰਮਲ ਹੋ ਜਾਏ ਤਾਂ ਭਗਵਾਨ ਦਾ ਰੂਪ ਹੈ, ਮਨ ਮੈਲਾ ਹੈ ਤਾਂ ਸ਼ੈਤਾਨ ਦਾ ਰੂਪ ਹੈ। ਭਗਤ ਕਬੀਰ ਕਹਿੰਦੇ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਮਨ ਨਿਰਮਲ ਹੋ ਗਿਆ, ਜੈਸੇ ਪਾਵਨ ਪਵਿੱਤਰ ਜਲ ਹੈ ਗੰਗਾ ਦਾ, ਇਸ ਤਰ੍ਹਾਂ ਮੇਰਾ ਮਨ ਨਿਰਮਲ ਹੋ ਗਿਆ। ਲੱਭਦਾ ਹੁੰਦਾ ਸੀ ਮੈਂ Parmatma ਨੂੰ, ਲੱਭਣਾ ਛੱਡ ਦਿੱਤਾ, Parmatma ਮੈਨੂੰ ਲੱਭਦਾ ਪਿਆ। ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਭਾਵ ਹਰ ਇੱਕ ਦੀ ਜ਼ਬਾਨ ਤੇ ਹੁਣ ਧੰਨ ਕਬੀਰ ਧੰਨ ਕਬੀਰ। ਤੇ ਸਾਰੇ ਬਸ਼ਰ ਇਸ ਤਰ੍ਹਾਂ ਦੇ ਬੰਦੇ ਨੂੰ Parmatma ਦਾ ਰੂਪ ਦਿਖਾਈ ਦਿੰਦੇ ਨੇ। ਬਈ ਕੱਲ ਤੱਕ ਤੇ ਮੈਂ ਰਾਮ ਰਾਮ ਕਰਦਾ ਸੀ, ਅੱਜ ਤੱਕ ਦੁਨੀਆ ਕਬੀਰ ਪਈ ਕਬੀਰ ਕਰ ਰਹੀ ਹੈ। ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਐਸਾ ਕਿਉਂ ਹੋ ਗਿਆ? ਮਨ ਨਿਰਮਲ ਭਇਆ, ਮਨ ਸ਼ੁੱਧ ਹੋ ਗਿਆ, ਮਨ ਪਾਵਨ ਹੋ ਗਿਆ।
ਮਨ ਦੀ ਪਵਿੱਤਰਤਾ, ਵਿਚਾਰਾਂ ਦੀ ਪਵਿੱਤਰਤਾ, ਮਨ ਦੀ ਪਵਿੱਤਰਤਾ, ਯਾਦਾਂ ਦੀ ਪਵਿੱਤਰਤਾ, ਮਨ ਦੀ ਪਵਿੱਤਰਤਾ, ਸੋਚਣੀ ਦੀ ਪਵਿੱਤਰਤਾ। ਹੁਣ ਸਤਿਗੁਰੂ ਕਹਿੰਦੇ ਨੇ ਅਵਲ ਤੇ ਕੋਈ ਵਿਰਲਾ ਹੀ ਮਨੁੱਖ ਹੈ ਜੋ ਆਪਣੇ ਮਨ ਦੀ ਤਰਫ ਝਾਤ ਮਾਰੇ ਤੇ ਜੈਸੇ ਦੇਖੇਗਾ ਮੈਲ ਦਿਖਾਈ ਦੇਗੀ। ਤੋ ਫਰਾਇਡ ਗਲਤ ਨਹੀਂ ਕਹਿੰਦਾ। ਫਰਾਇਡ ਕਹਿੰਦਾ ਇਹ ਭਾਰਤ ਦੇ ਸੰਤ ਗਲਤ ਕਹਿ ਰਹੇ ਨੇ, ਮਨ ਦੇ ਚ ਰਾਮ ਹੈ, ਕਹਿੰਦਾ ਕਤਈ ਨਹੀਂ, ਕਾਮ ਹੈ। ਮਨ ਦੇ ਚ ਦੈਵੀ ਗੁਣ ਨੇ, ਰੱਬੀ ਗੁਣ ਨੇ, ਕਹਿੰਦਾ ਕਤਈ ਨਹੀਂ, ਲੋਭ ਹੈ। ਮਨ ਦੇ ਚ ਨਿਰੰਕਾਰ ਹੈ, ਕਹਿੰਦਾ ਕਤਈ ਨਹੀਂ, ਹੰਕਾਰ ਹੈ, ਬੜਾ ਪਰਬਲ ਹੰਕਾਰ ਹੈ। ਔਰ ਇਸ ਕਰਕੇ ਮਨੁੱਖ ਆਪਣਾ ਸੰਤੁਲਨ ਖੋ ਬੈਠਦਾ, ਪਾਗਲ ਹੋ ਜਾਂਦਾ ਹੈ। ਪਾਗਲਾਂ ਦਾ ਇਲਾਜ ਕਰਦਾ ਸੀ। ਪਰ ਮੈਂ ਅਰਜ਼ ਕਰਾਂ, ਫਰਾਇਡ ਦੀ ਇਹ ਗੱਲ ਅੱਧੀ ਸਹੀ ਹੈ, ਪੂਰੀ ਸੱਚ ਨਹੀਂ ਹੈ, ਮੁਕੰਮਲ ਸੱਚ ਨਹੀਂ ਹੈ, ਪੂਰਨ ਤੌਰ ਤੇ ਸੱਚ ਨਹੀਂ ਹੈ। ਫਰਾਇਡ ਜੋ ਕੁਝ ਕਹਿ ਰਿਹਾ ਮਨ ਦੇ ਉੱਪਰ ਉੱਪਰ ਤੇ ਇਹੀ ਹੈ। ਅਗਰ ਕੋਈ ਗਹਿਰਾਈ 'ਚ ਚਲਾ ਜਾਏ ਤਾਂ ਫਿਰ ਮਨ ਦੇ ਚ ਰਾਮ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ, ਤਨ ਮੇ ਮਨੁਆ ਮਨ ਮੇ ਸਾਚਾ। ਉੱਪਰ ਉੱਪਰ ਤੇ ਇਹੀ ਕੁਛ ਹੈ। ਹਜ਼ਾਰਾਂ ਅਭਿਆਸੀਆਂ ਨੇ ਮੈਨੂੰ ਇਹ ਆਖਿਆ ਵੀ ਗਿਆਨੀ ਜੀ ਅੱਗੇ ਪਿੱਛੇ ਤੇ ਠੀਕ ਹੁੰਦੇ ਆ, ਵਾਹਿਗੁਰੂ ਵਾਹਿਗੁਰੂ ਜਪਣ ਲੱਗਦੇ ਆ, ਪਤਾ ਨਹੀਂ ਇਹ ਮਾੜੇ ਖਿਆਲ ਕਿੱਥੋਂ ਆ ਜਾਂਦੇ। ਅੱਗੇ ਪਿੱਛੇ ਤੇ ਅਸੀਂ ਠੀਕ ਹੁੰਦੇ ਆ, ਗੁਟਕਾ ਹੱਥ 'ਚ ਆਉਂਦਾ, ਪਾਠ ਕਰਨ ਲੱਗਦੇ ਆ, ਪਤਾ ਨਹੀਂ ਭੈੜੀਆਂ ਗੱਲਾਂ ਕਿੱਥੋਂ ਆ ਜਾਂਦੀਆਂ ਨੇ ਮਨ ਦੇ ਵਿੱਚ। ਮੈਂ ਅਰਜ਼ ਕਰਾਂ, ਮਾੜੇ ਵਿਚਾਰ ਹਰ ਵਕਤ ਆਉਂਦੇ ਨੇ। ਜਦ ਗੁਟਕਾ ਹੱਥ 'ਚ ਆਉਂਦਾ ਹੈ, ਵਾਹਿਗੁਰੂ ਜਪਣ ਲੱਗਦੇ ਆ ਤੇ ਜ਼ਰਾ ਅਸੀਂ ਆਪਣੇ ਮਨ ਦੇ ਨੇੜੇ ਆ ਜਾਂਦੇ ਆ ਤੇ ਸਾਨੂੰ ਪਤਾ ਚੱਲ ਜਾਂਦਾ, ਲੈ ਤੇ ਕੁਝ ਵੀ ਨਹੀਂ। ਅੱਗੇ ਪਿੱਛੇ ਤੇ ਮਨ ਦੇ ਨੇੜੇ ਹੁੰਦੇ ਹੀ ਨਹੀਂ, ਦੂਰ ਹੁੰਦੇ, ਦੂਰ ਹੁੰਦੇ। ਔਰ ਮਨੁੱਖ ਆਪਣੇ ਮਨ ਦੇ ਕੋਲ ਬੈਠਦਾ ਵੀ ਨਹੀਂ, ਆਪਣੇ ਆਪ ਦੇ ਨਾਲ ਬੈਠਦਾ ਵੀ ਨਹੀਂ। ਪੁੱਤਰਾਂ ਨਾਲ ਬੈਠ ਸਕਦਾ ਹੈ, ਮਿੱਤਰਾਂ ਨਾਲ ਬੈਠ ਸਕਦਾ ਹੈ, ਕੰਮਕਾਰ ਦੇ ਨਾਲ ਬੈਠ ਸਕਦਾ ਹੈ, ਕੁਝ ਵੀ ਨਹੀਂ ਤਾਂ ਕੋਈ ਅਖਬਾਰ, ਕਿਤਾਬ, ਕੁਛ ਨਾ ਕੁਛ ਚਾਹੀਦਾ ਹੈ, ਟੀਵੀ, ਰੇਡੀਓ, ਕੁਛ ਨਾ ਕੁਛ ਚਾਹੀਦਾ ਹੈ। ਮਨੁੱਖ ਆਪਣੇ ਆਪ ਦੇ ਨਾਲ ਨਹੀਂ ਬੈਠ ਸਕਦਾ। ਆਪਣੇ ਆਪ ਦੇ ਨਾਲ ਬੈਠੇ ਤੋਂ ਸਿਵਾਏ ਨਾ ਫਿਤਨਿਆਂ ਤੋਂ, ਸਿਵਾਏ ਨਾ ਚਿੰਤਾਵਾਂ ਤੋਂ ਤੇ ਸਿਵਾਏ ਨਾ ਵਿਕਾਰਾਂ ਤੋਂ ਹੋਰ ਹੈ ਕੀ? ਹਰ ਮਨੁੱਖ ਆਪਣੇ ਤੋਂ ਦੂਰ ਭੱਜਦਾ ਹੈ। ਮੈਨੂੰ ਇੱਕ ਗਾਥਾ ਯਾਦ ਆ ਰਹੀ ਹੈ, ਰਿਸ਼ੀ ਯਾਗਵਲਕ ਗੰਗਾ ਦੇ ਤੱਟ ਤੇ ਬੈਠਾ ਪੱਥਰ ਤੇ ਧਿਆਨ ਸਾਧਨਾ ਵਿੱਚ। ਦੂਰੋਂ ਉਹਨਾਂ ਦੇ ਮਿੱਤਰ ਨੇ ਦੇਖਿਆ ਵੀ ਸੰਤ ਕੱਲਾ ਬੈਠਾ ਹੈ, ਕਾਫੀ ਦੇਰ ਦਾ ਬੈਠਾ ਹੈ, ਚਲੋ ਇਸ ਦਾ ਸਾਥ ਦੇ ਦਈਏ। ਕਿਉਂਕਿ ਆਮ ਕਹਾਵਤ ਹੈ ਕੱਲਾ ਤੇ ਰੱਬ ਵੀ ਨਾ ਹੋਵੇ। ਹੁਣ ਕੌਣ ਦੱਸੇ ਰੱਬ ਤੇ ਹੈ ਹੀ ਕੱਲਾ। ਕੱਲਾ ਹੋਣਾ ਦੁਖਦਾਈ ਮੰਨਦੇ ਨੇ, ਪਰ ਜਿਹੜਾ ਕੱਲਾ ਦੁਖੀ ਹੈ ਉਹ ਦੂਜਿਆਂ ਦੇ ਨਾਲ ਰਹਿ ਕੇ ਸਿਰਫ ਦੁੱਖ ਨੂੰ ਭੁਲਾ ਸਕਦਾ, ਦੁੱਖ ਉਸਦੇ ਮਿਟਦੇ ਨਹੀਂ ਨੇ, ਮਿਟਦੇ ਨਹੀਂ ਨੇ।
ਉਹ ਮਿੱਤਰ ਚਲਾ ਗਿਆ ਯਾਗਵਲਕ ਦੇ ਕੋਲ, ਕੋਲ ਬੈਠ ਕੇ ਕਹਿਣ ਲੱਗਾ, Sant Ji, ਕਾਫੀ ਦੇਰ ਦਾ ਮੈਂ ਦੇਖ ਰਿਹਾ ਸੀ ਤੁਸੀਂ ਇਕੱਲੇ ਸੀ ਨਾ, ਮੈਂ ਤੁਹਾਡਾ ਸਾਥ ਦੇਣ ਲਈ ਆ ਗਿਆ। ਯਾਗਵਲਕ ਕਹਿਣ ਲੱਗਾ, ਮਿੱਤਰਾ, ਮੈਂ ਤੇ ਆਪਣੇ ਨਾਲ ਬੈਠਾ ਸੀ, ਹੁਣ ਤੂੰ ਆਇਆ, ਮੈਨੂੰ ਆਪਣੇ ਨਾਲੋਂ ਤੋੜ ਦਿੱਤਾ ਹੈ, ਇਕੱਲਾ ਕਰ ਦਿੱਤਾ ਹੈ। ਇੱਕ ਇਹ ਵੀ ਢੰਗ ਹੈ, ਜਿਹੜਾ ਆਪਣੇ ਆਪ ਦੇ ਨਾਲ ਬੈਠ ਸਕਦਾ ਹੈ ਉਹਦਾ ਮਨ ਜੋਤ ਸਰੂਪ ਹੋ ਗਿਆ, ਪਰਮ ਆਨੰਦਿਤ ਹੋ ਗਿਆ। ਜਿਹੜਾ ਆਪਣੇ ਆਪ ਦੇ ਨਾਲ ਨਹੀਂ ਬੈਠਾ ਉਹਦੇ ਮਨ ਵਿੱਚ ਬੜਾ ਭਾਰੀ ਗੁਬਾਰ ਹੈ ਜੀ, ਬੜੇ ਪਰਬਲ ਦੁਖਦਾਈ ਵਿਚਾਰ ਨੇ, ਚਿੰਤਾਵਾਂ ਨੇ, ਪਤਾ ਨਹੀਂ ਕਿਤਨਾ ਕੁਝ ਅਨਰਥ ਹੈ। ਇਸ ਵਾਸਤੇ ਆਪਣੇ ਤੋਂ ਦੂਰ ਜਾ ਰਿਹਾ, ਭੱਜ ਰਿਹਾ ਹੈ। ਸਾਹਿਬ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਆਪਣੇ ਮਨ ਦੇ ਨਾਲ ਰਹਿਣਾ ਹੈ ਤੇ ਦੂਰ ਦੀ ਗੱਲ ਮਹਾਰਾਜ ਕਹਿੰਦੇ ਵੇਖਦਾ ਹੀ ਕੋਈ ਵਿਰਲਾ ਹੈ, ਆਪਣਾ ਮਨ ਕੋਈ ਵੇਖਦਾ ਹੀ ਨਹੀਂ ਹੈ। 2 ਮਿੰਟ ਦੀ ਇੱਕ ਗਾਥਾ ਕਹਿ ਕੇ ਮੈਂ ਸਮਾਪਤੀ ਕਰਾਂ। ਜੈਸੇ ਹਰਨਾਕਸ਼ ਦੇ ਘਰ ਭਗਤ ਪ੍ਰਹਿਲਾਦ ਪੈਦਾ ਹੋਇਆ ਸੀ, ਇਸੇ ਤਰ੍ਹਾਂ ਹੀ ਔਰੰਗਜ਼ੇਬ ਦੀ ਚਹੇਤੀ ਲੜਕੀ ਜ਼ੇਬੁਲ ਨਸਾ, ਫਕੀਰ ਤਬੀਅਤ ਸੀ, ਬਹੁਤ ਪ੍ਰਬਲ ਸ਼ਾਇਰਾ ਸੀ, ਕਵਿਤਰੀ ਸੀ। ਉਹਨੇ ਪਰਸ਼ੀਅਨ ਦੇ ਕਿਤਾਬਾਂ ਦਾ ਉਲੱਥਾ ਸੰਸਕ੍ਰਿਤ ਦੇ ਵਿੱਚ ਕੀਤਾ ਸੀ ਤੇ ਸੰਸਕ੍ਰਿਤ ਦੀਆਂ ਉਪਨਿਸ਼ਦਾਂ ਨੂੰ ਰੂਪ ਫਾਰਸੀ ਦਾ ਦਿੱਤਾ ਸੀ। ਇਹ ਲਿਖਤਾਂ ਅੱਜ ਵੀ ਲਖਨਊ ਮਿਊਜ਼ੀਅਮ ਦੇ ਵਿੱਚ ਪਈਆਂ ਨੇ। ਬੜੀ ਵਿਦਵਾਨ, ਬੜੀ ਸੂਝਵਾਨ, ਕਿਉਂਕਿ ਔਰੰਗਜ਼ੇਬ ਨੇ ਜ਼ੇਬੁਲ ਨਿਸਾ ਦੀ ਸ਼ਾਦੀ ਨਹੀਂ ਕੀਤੀ ਸੀ, 40 ਸਾਲ ਦੀ ਉਮਰ ਹੋ ਗਈ ਸੀ। ਮਹਿਜ਼ ਇਸ ਵਾਸਤੇ ਭਰਾ ਮੈਂ ਮਾਰ ਦਿੱਤੇ ਨੇ, ਭਤੀਜੇ ਮਾਰ ਦਿੱਤੇ ਨੇ, ਇਹ ਜਵਾਈ ਮੇਰੇ ਕੋਲ ਕਿਧਰੇ ਤਖਤ ਨਾ ਖੋਲ ਲਵੇ, ਤੋ ਧੀ ਦੀ ਸ਼ਾਦੀ ਨਹੀਂ ਕੀਤੀ। ਜ਼ੇਬੁਲ ਨਿਸਾ ਤਾਂ ਜ਼ਿੰਦਗੀ ਕੁਆਰੀ ਰਹੀ ਹੈ। ਤੇ ਜ਼ੇਬੁਲ ਨਿਸਾ ਨੇ ਵੀ ਸੋਚ ਲਿਆ ਵੀ ਪਿਓ ਨੇ ਮੇਰਾ ਘਰ ਤੇ ਵਸਾਣਾ ਨਹੀਂ, ਉਹ ਆਪਣੇ ਹਿਰਦੇ ਦੇ ਵਿੱਚ ਖੁਦਾ ਨੂੰ ਵਸਾਉਣ ਲੱਗ ਪਈ, ਦਿਨ ਰਾਤ ਬੰਦਗੀ ਕਰਨ ਲੱਗ ਪਈ, ਕੁਰਾਨ ਦੀ ਤਲਾਵਤ ਕਰਨ ਲੱਗ ਪਈ, ਤਸਬੀਹ ਫੇਰਨ ਲੱਗ ਪਈ, 5 ਵਕਤ ਨਮਾਜ਼ ਪੜ੍ਹਨ ਲੱਗ ਪਈ, ਬੈਠ ਕੇ ਜਪ ਕਰਨ ਲੱਗ ਪਈ ਅੱਲਾਹੂ ਦਾ। ਇੱਕ ਦਿਨ ਚੀਨ ਦੇ ਕਿਸੇ ਸੌਦਾਗਰ ਨੇ 100 ਖੱਚਰਾਂ ਦੇ ਉੱਤੇ ਲੱਦ ਕੇ ਗਲੇਜ਼ਡ ਭਾਂਡੇ ਲਿਆਂਦੇ ਸਨ, ਚੀਨੀ ਦੇ ਬਰਤਨ ਜਿਨ੍ਹਾਂ ਨੂੰ ਕਹਿੰਦੇ ਨੇ। ਮੇਰੇ ਪੜ੍ਹਨ ਦੇ ਤੇ ਇੰਜ ਆਇਆ ਇਹ ਜਿਹੜੇ ਗਲੇਜ਼ਡ ਭਾਂਡੇ ਨੇ ਇਹ ਸਭ ਤੋਂ ਪਹਿਲੇ ਚੀਨ ਨੇ ਬਣਾਏ ਤੇ ਆਏ ਪਹਿਲੇ ਭਾਰਤ ਵਿੱਚ, ਇਸ ਵਾਸਤੇ ਇਹਨਾਂ ਦਾ ਨਾਮ ਪੈ ਗਿਆ ਚੀਨੀ ਭਾਂਡੇ, ਚੀਨੀ ਬਰਤਨ, ਚੀਨੀ ਦੇ ਬਰਤਨ, ਚੀਨ ਦੇ ਬਰਤਨ।
ਮਰਿਆਦਾ ਅਨੁਸਾਰ ਇਹਨਾਂ ਭਾਂਡਿਆਂ ਨੂੰ ਵੇਚਣ ਵਾਸਤੇ ਸ਼ਹਿਨਸ਼ਾਹ ਦੀ ਇਜਾਜ਼ਤ ਬੜੀ ਲਾਜ਼ਮੀ ਸੀ। ਉਹਨੇ ਦਰਖਾਸਤ ਦਿੱਤੀ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ, ਨਾਲੇ ਨਜ਼ਰਾਨੇ ਵਜੋਂ ਇੱਕ ਬਹੁਤ ਵੱਡਾ ਸ਼ੀਸ਼ਾ ਦੇ ਦਿੱਤਾ, ਦਰਪਣ, ਉਹਦੇ ਉੱਤੇ ਬੜੀ ਭਾਰੀ ਮੀਨਾਕਾਰੀ ਹੋਈ ਹੋਈ ਸੀ। ਲੰਬੀ ਚੌੜੀ ਗਾਥਾ ਮੈਂ ਨਾ ਅਰਜ਼ ਕਰਾਂ, ਸਮਾਪਤੀ ਕਰਾਂ। ਇਹ ਸ਼ੀਸ਼ਾ ਔਰੰਗਜ਼ੇਬ ਨੇ ਜ਼ੇਬੁਲ ਨਸਾ ਦੇ ਕਮਰੇ 'ਚ ਲਗਵਾ ਦਿੱਤਾ, ਉਹਦੇ ਮਹਿਲਾਂ 'ਚ। ਬਈ ਬੜੀ ਸੋਹਣੇ ਬੇਲ ਬੂਟੇ ਬਣੇ ਨੇ, ਬੜਾ ਕੀਮਤੀ ਹੈ, ਪਰ ਇਹ ਕੋਮਲ ਹੁਨਰਾਂ ਦੀ ਮਾਲਕ ਹੈ, ਕਵਿਤਰੀ ਹੈ, ਸ਼ਾਇਰਾ ਹੈ, ਇਹਦੇ ਕੋਲ ਠੀਕ। ਸ਼ੀਸ਼ੇ ਦੇ ਸਾਹਮਣੇ ਖੜੇ ਹੋ ਕੇ ਬੜੀ ਮੁੱਦਤਾਂ ਤੋਂ ਬਾਅਦ, ਕਈ ਸਾਲਾਂ ਤੋਂ ਬਾਅਦ ਜ਼ੇਬੁਲ ਨਸਾ ਨੇ ਆਪਣਾ ਮੁਖੜਾ ਦੇਖਿਆ। ਨਹੀਂ ਤੇ ਦਿਨ ਰਾਤ ਇਬਾਦਤ ਦੇ ਚ ਲੀਨ ਸੀ, ਲਿਖਣ ਦੇ ਚ ਲੀਨ ਸੀ। ਜਿਉਂ ਦੇਖਿਆ, ਮਨੋਵਿਗਿਆਨ ਵੀ ਐਸਾ ਕਹਿੰਦਾ ਹੈ ਕਿ ਕਿਸੇ ਕਿਸੇ ਵਕਤ ਕਿਸੇ ਮਨੁੱਖ ਦੀ ਦੁਨੀਆ 'ਚ ਐਸਾ ਵੀ ਆਉਂਦਾ ਹੈ, ਆਪਣੇ ਉੱਤੇ ਆਪ ਹੀ ਮੋਹਿਤ ਹੋ ਜਾਂਦਾ ਹੈ, ਆਪ ਹੀ ਮੋਹਿਤ ਹੋ ਜਾਂਦਾ ਹੈ। ਉਹ ਐਸੀ ਆਪਣੇ ਤੇ ਮੋਹਿਤ ਹੋਈ, ਬਾਰ-ਬਾਰ ਸ਼ੀਸ਼ੇ ਦੇ ਅੱਗੋਂ ਥੋੜੀ ਥੋੜੀ ਦੇਰ ਬਾਅਦ ਨਮਾਜ਼ ਵੀ ਖੁੰਝ ਜਾਂਦੀ ਸੀ, ਤਸਬੀਹ ਫੇਰਨਾ ਵੀ ਭੁੱਲ ਗਈ, ਕਵਿਤਾਵਾਂ ਦੀ ਰਚਨਾਵਾਂ ਵੀ ਰਹਿ ਗਈਆਂ। ਹਰ ਵਕਤ ਸ਼ੀਸ਼ੇ ਦੇ ਅੱਗੋਂ ਖੜੀ ਹੈ, ਖੁਸ਼ ਹੈ, ਪ੍ਰਸੰਨ ਹੈ। ਇੱਕ ਦਿਨ ਬਗੀਚੇ 'ਚ ਬੈਠੀ, ਮੌਸਮੇ ਬਹਾਰ, ਤੇ ਖਾਦਮਾਂ ਨੂੰ ਆਵਾਜ਼ ਮਾਰੀ, ਨੌਕਰਾਣੀ ਨੂੰ, ਵੀ ਉਹ ਚੀਨ ਤੋਂ ਜਿਹੜਾ ਸ਼ੀਸ਼ਾ ਆਇਆ ਇੱਥੇ ਚੁੱਕ ਕੇ ਲਿਆ, ਮੈਂ ਇਹਨਾਂ ਫੁੱਲਾਂ ਦੇ ਸਾਹਮਣੇ ਆਪਣੇ ਆਪ ਨੂੰ ਵੇਖਣਾ ਹੈ, ਇਹ ਫੁੱਲ ਖੂਬਸੂਰਤ ਨੇ ਕਿ ਮੈਂ ਖੂਬਸੂਰਤ। ਤਵਾਰੀਖ ਇੰਜ ਕਹਿੰਦੀ ਹੈ, ਵਿਚਾਰੀ ਚੁੱਕ ਲਿਆਈ। ਸ਼ੀਸ਼ਾ ਬਹੁਤ ਭਾਰੀ ਵਜ਼ਨੀ ਸੀ, ਭੱਜੀ ਹੋਈ ਤੇ ਗਈ, ਚੁੱਕਿਆ, ਚੱਲ ਪਈ ਹੈ, ਪਰ ਦਰਵਾਜ਼ੇ ਦੀ ਚੌਖਟ ਨਾਲ ਪੈਰ ਠੋਕਰ ਖਾ ਗਿਆ। ਇਤਨਾ ਕੀਮਤੀ ਆਇਨਾ ਸੰਗੇ ਮਰਮਰ ਦੇ ਫਰਸ਼ ਤੇ ਗਿਰ ਕੇ ਚਿਕਨਾ ਚੂਰ ਹੋ ਗਿਆ। ਕੰਬਣੀ ਛਿੜ ਗਈ ਨੌਕਰਾਣੀ ਨੂੰ, ਬਈ ਹੁਣ ਮੇਰੀ ਖੈਰ ਨਹੀਂ, ਵੀ ਇਹ ਸ਼ੀਸ਼ਾ ਸ਼ਹਿਜ਼ਾਦੀ ਸਾਹਿਬਾਂ ਨੂੰ ਪਿਆਰਾ ਬੜਾ ਲੱਗਦਾ ਸੀ, ਚੰਗਾ ਬੜਾ ਲੱਗਦਾ ਸੀ, ਟੁੱਟ ਗਿਆ। ਜਦ ਕੋਲ ਗਈ, ਖਾਲੀ ਹੱਥ ਦੇਖੇ ਜ਼ੇਬੁਲ ਨਸਾ ਨੇ, ਆਇਨਾ ਕੁਜਾਸਤ, ਆਇਨਾ ਕਿੱਥੇ, ਖਾਲੀ ਕਿਉਂ ਆਈ ਹੈ? ਕੰਬਦੇ ਹੱਥਾਂ ਨਾਲ ਹੱਥ ਜੋੜ ਕੇ ਕਹਿੰਦੀ ਹੈ, ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ, ਮੇਰੀ ਕਜ਼ਾ ਆਈ ਹੈ, ਮੇਰੀ ਮੌਤ ਆਈ ਹੈ ਸ਼ਹਿਜ਼ਾਦੀ ਸਾਹਿਬਾ, ਉਹ ਕੀ ਚੀਨ ਦਾ ਕੀਮਤੀ ਆਇਨਾ ਟੁੱਟ ਗਿਆ ਮੇਰੇ ਕੋਲ, ਟੁੱਟ ਗਿਆ।
ਇਹ ਦੁਬਾਰਾ ਉਸ ਨੌਕਰਾਣੀ ਨੇ ਆਖਿਆ, ਪਰ ਉਹ ਕਵਿਤਰੀ ਸੀ ਜ਼ੇਬੁਲਨਸਾ, ਉਹਨੇ ਮਿਸਰੇ ਨਾਲ ਮਿਸਰਾ ਜੋੜ ਦਿੱਤਾ। ਅਜ਼ ਕਜ਼ਾ ਆਇਨਾ ਚੀਨੀ ਸ਼ਿਕਸਤ, ਖੂਬ ਸ਼ੁਦ ਸਾਮਾਨ ਖੁਦ ਬੀਨੀ ਸ਼ਿਕਸਤ। ਚੰਗਾ ਹੋਇਆ ਆਪਣੇ ਆਪ ਨੂੰ ਵੇਖਣ ਦਾ ਸਮਾਨ ਟੁੱਟ ਗਿਆ, ਹੁਣ ਮੈਂ ਆਪਣਾ ਮਨ ਵੇਖਿਆ ਕਰਾਂਗੀ। ਕਈ ਦਿਨ ਹੋ ਗਏ ਮੈਂ ਆਪਣਾ ਮਨ ਵੇਖਿਆ ਹੀ ਨਹੀਂ, ਮੈਂ ਤੇ ਤਨ ਦੇ 'ਚ ਹੀ ਉਲਝ ਕੇ ਰਹਿ ਗਈ। ਹੁਣ ਮੈਂ ਖੁਦਾ ਨੂੰ ਵੇਖਾਂਗੀ, ਇਹ ਤੇ ਕਈ ਦਿਨ ਦੀ ਮੈਂ ਫਸੀ ਰਹਿ ਗਈ, ਚੰਗਾ ਹੋਇਆ। ਕਹਿੰਦੇ ਨੇ ਹੀਰੇ ਦੀ ਅੰਗੂਠੀ ਸੀ, ਉਤਾਰ ਕੇ ਨੌਕਰਾਣੀ ਨੂੰ ਪਹਿਨਾਈ, ਤੂੰ ਚੰਗਾ ਕੀਤਾ। ਇਹ ਫਿਜ਼ੂਲ ਦਾ ਸਿਲਸਿਲਾ ਇੱਕ ਪਾਸੇ ਹੋਇਆ, ਬੜੇ ਦਿਨ ਹੋ ਗਏ ਮੈਂ ਆਪਣਾ ਮਨ ਵੇਖਿਆ ਹੀ ਨਹੀਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਧਰਮ ਦੀ ਯਾਤਰਾ ਉਸ ਦਿਨ ਆਰੰਭ ਹੁੰਦੀ ਹੈ। ਕਿਸ ਦਿਨ? ਜਿਸ ਦਿਨ ਕੋਈ ਮਨੁੱਖ ਆਪਣੇ ਮਨ ਨੂੰ ਵੇਖਦਾ, ਇਸ ਤੋਂ ਪਹਿਲੇ ਨਹੀਂ ਹੁੰਦੀ। ਇਸ ਤੋਂ ਪਹਿਲੇ ਧਰਮ ਮਨੋਰੰਜਨ ਹੋਵੇਗਾ। ਬੇਸ਼ਤਰ ਦੇਸ਼ਾਂ 'ਚ ਮੈਂ ਐਸਾ ਦੇਖਿਆ, ਧਾਰਮਿਕ ਇਕੱਠ ਸੋਸ਼ਲ ਇਕੱਠ ਲੱਗਦਾ ਮੈਨੂੰ, ਸੋਸ਼ਲ ਗੈਦਰਿੰਗ ਲੱਗਦੀ ਹੈ, ਸਮਾਜਿਕ ਇਕੱਠ ਲੱਗਦਾ ਹੈ। ਮਨ ਨੂੰ ਜੋੜਨਾ ਹੈ, ਰੱਬੀ ਰਸ ਪ੍ਰਾਪਤ ਕਰਨਾ ਹੈ, ਪ੍ਰਾਰਥਨਾ ਦੇ ਚ ਆਉਣਾ ਹੈ, ਭਾਵਨਾ ਦੇ ਚ ਆਉਣਾ ਹੈ, ਇਹ ਖੇਡਾਂ ਹੀ ਦੂਰ ਦੀਆਂ। ਇਹ ਮਨ ਆਰਸੀ ਕੋਈ ਗੁਰਮੁਖ ਦੇਖੇ। ਤੋ ਧਰਮ ਮਨ ਦੀ ਸਾਧਨਾ ਹੈ, ਇਹਨੂੰ ਕਿਵੇਂ ਸਾਧੀਏ ਤੇ ਸ਼ੈਤਾਨ ਦੀ ਥਾਂ ਤੇ ਭਗਵਾਨ ਪ੍ਰਗਟ ਕਰੀਏ। ਇਹ ਜੋ ਯੁਕਤੀਆਂ ਤੇ ਉਕਤੀਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੱਸਦੇ ਨੇ, ਮੈਂ ਬਾਕੀ ਕੱਲ੍ਹ ਤੁਹਾਡੇ ਸਾਹਮਣੇ ਰੱਖਾਂਗਾ। ਇੱਥੇ ਹੀ ਸਮਾਪਤੀ। ਬੜੇ ਟਿਕਾਉ ਨਾਲ, ਇਕਾਗਰਤਾ ਨਾਲ ਤੁਸੀਂ ਸੁਣਿਆ। ਸਾਹਿਬ ਰਹਿਮਤ ਕਰਨ ਕਿ ਇਸੇ ਜੀਵਨ ਵਿੱਚ ਅਸੀਂ ਮਨ ਨੂੰ ਜੋਤ ਸਰੂਪ ਦੇ ਰੂਪ ਦੇ ਦਰਸ਼ਨ ਕਰ ਸਕੀਏ, ਤਾਂ ਕਿ ਸੰਸਾਰ ਤੇ ਆਇਆ ਸਾਡਾ ਸਫਲ ਹੋ ਜਾਏ। ਭੁੱਲ ਚੁੱਕ ਦੀ ਖਿਮਾ। ਦੂਸਰਾ ਇੱਕ ਛੋਟੀ ਜਿਹੀ ਬੇਨਤੀ, ਇਹ ਸੱਜਣ ਜੋ ETC channel ਤੋਂ ਇੱਥੇ ਪਹੁੰਚੇ ਨੇ ਬੰਬੇ ਤੋਂ ਰਿਕਾਰਡਿੰਗ ਵਾਸਤੇ, ਉਹ ਕਹਿੰਦੇ ਰਿਕਾਰਡਿੰਗ ਥੋੜ੍ਹੀ ਜਿਹੀ ਖਰਾਬ ਹੋਵੇ ਮੈਨੂੰ ਡਾਂਟ ਪੈ ਜਾਂਦੀ ਉੱਥੋਂ, ਕਿਉਂਕਿ ਇਹ ਵਿਚਾਰੇ ਮੁਲਾਜ਼ਮ ਨੇ, ਇਹਨਾਂ ਨੂੰ ਇਸ ਗੱਲ ਦਾ ਹੀ ਸਾਰਾ ਸਿਲਸਿਲਾ ਮਿਲਦਾ ਹੈ, ਤੇ ਇਹ ਵਿਚਾਰੇ ਕਹਿ ਨਹੀਂ ਸਕਦੇ। ਇਸ ਵਾਸਤੇ ਤੁਸੀਂ ਸਵੈਮ ਇਹ ਇੰਤਜ਼ਾਮ ਕਰਨਾ ਹੈ, ਹਰ ਇੱਕ ਨੇ ਜ਼ਿੰਮੇਵਾਰੀ, ਕਿਉਂਕਿ ਉਹ ਟੀਵੀ ਦੇ ਦੂਸਰੀ ਆਵਾਜ਼ ਪਸੰਦ ਨਹੀਂ ਕਰਦੇ, ਔਰ ਕਈ ਦਫਾ ਇਸ ਤਰ੍ਹਾਂ ਭਰੇ ਹੋਏ ਐਪੀਸੋਡ ਜਿਹੜੇ ਨੇ ਉਹ ਇੱਕ ਪਾਸੇ ਰੱਖ ਦਿੰਦੇ ਨੇ ਵੀ ਨਹੀਂ, ਇਹਦੇ 'ਚ ਦੂਜੀ ਆਵਾਜ਼ ਆ ਰਹੀ ਹੈ। ਜੁਗਾਦਰੀ ਇਹਦੇ 'ਚ ਭਰਿਆ ਹੋਇਆ ਸਾਰਾ ਪ੍ਰੋਗਰਾਮ, ਲੱਖਾਂ ਰੁਪਏ ਇਹਨਾਂ ਨੇ ਖਰਚ ਕੀਤੇ, ਸਾਰੇ 4-5 ਕੈਮਰਾ ਮੈਨ ਗਏ, ਲੇਕਿਨ ਨਹੀਂ ਚਲਾਇਆ ਉਹਨਾਂ ਨੇ। ਉਹਦੇ 'ਚ ਇਸ ਤਰ੍ਹਾਂ ਦੀਆਂ ਆਵਾਜ਼ਾਂ ਬਹੁਤ ਸਾਰੀਆਂ ਆ ਗਈਆਂ।
ਤਾਂ ਥੋੜਾ ਜਿਹਾ ਸੰਕੋਚ ਰੱਖਣਾ। ਠੀਕ ਹੈ, ਸਤਸੰਗ ਹੈ ਔਰ ਇਹ ਠੀਕ ਹੈ ਸਾਰਿਆਂ ਨੇ ਆਉਣਾ ਹੈ, ਪਰ ਥੋੜੀ ਜਿਹੀ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈਏ ਤਾਂ ਕਿ ਇਹ ਵਿਚਾਰੇ ਦੂਰ ਤੋਂ ਆਏ ਨੇ, ਇਹਨਾਂ ਦੀ ਮਿਹਨਤ ਸਫਲ ਹੋਵੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ।